ਲੈ ਖਾ ਦਾਣੇ ਖਾਓ।
ਮੰਮੀ।
ਹਾਂ।
ਇੱਥੇ ਕੀ ਕਰਨ ਡੇ ਆ?
ਆ ਗਈ ਆ?
ਆ ਗਈ ਆ।
ਹਾਂ, ਬੜੀ ਖੁਸ਼ ਵਾਂ।
ਖੁਸ਼ ਤੇ ਫਿਰ ਆਪੇ ਹੋਣਾ ਵਾ। ਆ ਪਹਿਲਾਂ ਮੂੰਹ ਮਿੱਠਾ ਕਰੋ ਤੁਸੀਂ।
ਮੈਨੂੰ ਇਹ ਵੀ ਦੱਸ ਦੇ ਕਾਹਦੀ ਖੁਸ਼ੀ ਚ ਵਾ?
ਉਹ ਮੂੰਹ ਮਿੱਠਾ ਤੇ ਕਰੋ, ਤੁਹਾਨੂੰ ਦੱਸਦੀ ਆ।
ਲੈ ਫੜ, ਦੱਸ।
ਤੁਹਾਡੀ ਕੁੜੀ ਨੇ ਨਾ ਆਪਣੀ ਕਲਾਸ 'ਚ ਟੌਪ ਕੀਤਾ ਵਾ, ਪਹਿਲੇ ਨੰਬਰ ਤੇ ਆਈ ਆ।
ਅੱਛਾ, ਫੇਰ ਤਾਂ ਵਧਾਈ ਹੋਵੇ ਤੈਨੂੰ।
ਮੰਮੀ, ਇਹ ਤੁਹਾਡੀਆਂ ਮਿਹਰਬਾਨੀਆਂ ਜਿਹੜਾ ਮੈਨੂੰ ਕਾਲਜ ਪਾਤਾ ਪੜ੍ਹਨ ਵਾਸਤੇ। ਚਲੋ ਮੈਂ ਫਸਟ ਆ ਗਈ, ਮਿਹਨਤ ਕੀਤੀ ਸੀ। ਆ ਜਾਓ ਫਿਰ ਚੱਲੀਏ ਅੰਦਰ, ਭਾਬੀ ਦਾ ਵੀ ਮੂੰਹ ਮਿੱਠਾ ਕਰਾ ਦਈਏ।
ਜਾ ਕਰਾ ਦੇ, ਭਾਬੀ ਤੇਰੀ ਬੈਠੀ ਆ ਤੇ ਮੈਂ ਆਉਣੀ ਆ। ਚੰਗਾ।
ਆ ਜਾਓ ਗਾਂਹ ਅੰਦਰ।
ਆ ਮੈਂ ਦਾਣੇ ਜੇ ਜਾਨਵਰਾਂ ਨੂੰ ਪਾ ਲਾਂ ਤੇ ਜਾ ਤੂੰ।
ਭਾਬੀ ਜੀ, ਆ ਸਾਰੇ ਕੰਮ ਕਾਰ ਛੱਡੋ, ਇੱਧਰ ਆਓ, ਪਹਿਲਾਂ ਮੂੰਹ ਮਿੱਠਾ ਕਰੋ।
ਪੂਨਮ, ਪਹਿਲਾਂ ਮੈਨੂੰ ਇਹ ਦੱਸ, ਆ ਡੱਬਾ ਲਿਆਉਣ ਜੋਗੇ ਤੇਰੇ ਕੋਲ ਪੈਸੇ ਕਿੱਥੋਂ ਆਏ?
ਭਾਬੀ, ਪੈਸੇ ਹੈਗੇ ਸੀ ਮੇਰੇ ਕੋਲ ਡੱਬੇ ਲਿਆਉਣ ਵਾਸਤੇ ਕਿ।
ਇਹਦਾ ਮਤਲਬ ਤੂੰ ਆਪਣੇ ਵੀਰ ਕੋਲ ਮੇਰੇ ਤੋਂ ਚੋਰੀ ਪੈਸੇ ਲੈਨੀ ਆ।
ਉਹ ਨਹੀਂ ਭਾਬੀ, ਆਹ ਤੁਸੀਂ ਕੀ ਕਹਿਣ ਡੇ ਆ? ਆ ਜਿਹੜੇ ਮੈਨੂੰ ਮਹੀਨੇ ਪਿੱਛੋਂ ਪਾਕਟ ਮਨੀ ਦਿੰਦੇ ਆ ਨਾ ਵੀਰ ਜੀ, ਉਹ ਮੈਂ ਜੋੜ ਕੇ ਰੱਖਦੀ ਆ, ਉਹਨਾਂ ਪੈਸਿਆਂ ਦਾ ਡੱਬਾ ਲਿਆਂਦਾ ਮੈਂ।
ਜੇ ਤੇਰੇ ਕੋਲ ਪੈਸੇ ਹੈਗੇ ਸੀ ਤੇ ਤੂੰ ਮੈਨੂੰ ਦੇ ਨਹੀਂ ਸਕਦੀ? ਉਹ ਤੈਨੂੰ ਵੀ ਪਤਾ ਵਾ, ਤੈਨੂੰ ਥਾਂ ਥਾਂ ਤੇ ਲੋੜ ਪੈਂਦੀ ਪੈਸਿਆਂ ਦੀ, ਫਿਰ ਘਰੋਂ ਕੱਢ ਕੇ ਦੇਣੇ ਪੈਂਦੇ, ਕਿਸੇ ਵੇਲੇ ਹੁੰਦੇ ਨਹੀਂ ਆ, ਪਰ ਤੂੰ ਪੈਸੇ ਲੁਕਾ ਕੇ ਰੱਖ ਛੱਡਣੇ ਹੁੰਦੇ ਆ। ਆਹ ਤੇਰੀ ਸਭ ਤੋਂ ਵੱਡੀ ਗਲਤੀ ਆ। ਤੇ ਆਹ ਡੱਬਾ ਵੀ ਕਿੰਨਾ ਮਹਿੰਗਾ ਤੂੰ ਲੈ ਕੇ ਆਈ ਆ।
ਭਾਬੀ ਜੀ, ਉਹ ਵੀਰ ਮੈਨੂੰ ਖਰਚਣ ਵਾਸਤੇ ਦਿੰਦੇ ਆ ਮਹੀਨੇ ਪਿੱਛੋਂ, ਉਹੀ ਮੈਂ ਜੋੜ ਲਏ ਤੇ ਉਹਨਾਂ ਦੇ ਡੱਬਾ ਲਿਆਂਦਾ। ਇਹਦੇ ਵਿੱਚ ਦੱਸੋ ਕਿਹੜੀ ਗੁੱਸਾ ਕਰਨ ਵਾਲੀ ਗੱਲ ਆ? ਆ ਲਓ, ਮੂੰਹ ਤੇ ਮਿੱਠਾ ਕਰੋ ਪਹਿਲਾਂ।
ਕੋਈ ਮਿੱਠਾ ਮੁੱਠਾ ਨਹੀਂ ਮੈਂ ਕਰਨਾ ਮੂੰਹ, ਚੱਲ ਕੇ ਤੇ ਕੋਈ ਕੰਮ ਕਰ ਲੈ ਆਪਣਾ। ਹੁਣ ਅੰਦਰ ਕਿੱਥੇ ਚੱਲੀ ਆ? ਆਪਣਾ ਖਲਾਰਾ ਜਿਹਾ ਚੁੱਕ, ਖਲਾਰਾ ਪਾ ਕੇ ਤੇ ਰੱਖ ਦਿੱਤਾ ਈ ਓ। ਵੱਡੀ ਡੱਬੂ ਬਾਜ਼ ਬਣੀ ਆ। ਜੇ ਚਾਰ ਪੈਸੇ ਬਚ ਜਾਂਦੇ ਹੁੰਦੇ ਆ ਨਾ ਤੇ ਘਰ ਲਿਆ ਕੇ ਦੇ ਦੇਈਦੇ, ਬਹੁਤਾ ਸਿਆਣੇ ਨਹੀਂ ਬਣੀਦਾ। ਹੈ ਕਿਹੜੀ ਵਜ੍ਹਾ ਦੀ ਪਹਿਲਾਂ।
ਵਾਹਿਗੁਰੂ, ਵਾਹਿਗੁਰੂ। ਬੈਠੇ ਮੰਮੀ?
ਹਾਂ, ਬੈਠੀ ਆ।
ਵਾਹਿਗੁਰੂ।
ਰਘਬੀਰ।
ਹਾਂਜੀ।
100-150 ਰੁਪਈਆ ਹੈਗਾ ਤੇ ਮੈਨੂੰ ਦੇ ਹਾਂ।
ਤੁਸੀਂ ਮੰਮੀ 150 ਕੀ ਕਰਨਾ ਵਾ?
ਵੇ ਮੈਂ ਲੱਡੂ ਲਿਆਉਣੇ ਆ, ਭੈਣ ਤੇਰੀ ਫਸਟ ਆਈ ਅੱਜ।
ਅੱਛਾ।
ਤੈਨੂੰ ਨਾਲੇ ਵਧਾਈ ਹੋਵੇ।
ਤੁਹਾਨੂੰ ਮੰਮੀ ਬਹੁਤੀਆਂ ਵਧਾਈਆਂ। ਚੱਲ ਇਹ ਆ ਕਿ ਮਿਹਨਤ ਕੀਤੀ, ਰੰਗ ਲਾਈ।
ਹਾਂ।
ਇੰਨਾ ਖਰਚਾ ਵੀ ਕੀਤਾ।
ਹਾਂ, ਹੋਰ ਪੁੱਤ, ਬੜੀ ਮੁਸ਼ਕਲ ਤੂੰ ਪੜ੍ਹਾਇਆ ਲਿਖਾਇਆ, ਬੜੇ ਆਵਾਜ਼ੋਰ ਹੋ ਕੇ ਤੈਨੂੰ ਪੈਸੇ ਦਿੰਦਾ ਰਿਹਾ, ਮੈਨੂੰ ਪਤਾ ਵਾ। ਪਰ ਚੱਲ ਸ਼ੁਕਰ ਹੋਇਆ ਵੀ ਫਸਟ ਆ ਗਿਆ, ਸਾਡਾ ਵੀ ਥੋੜਾ ਜਿਹਾ ਨਾਂ ਰੋਸ਼ਨ ਹੋ ਗਿਆ।
ਤੇ ਹੋਰ, ਤੇ ਮੰਮੀ ਡੱਬਾ ਫਿਰ ਮੈਂ ਆਪ ਹੀ ਲੈ ਆਉਣਾ ਘਰ।
ਨਹੀਂ, ਮੈਨੂੰ ਪੈਸੇ ਦੇ ਦੇ, ਮੈਂ ਤੇਰੀਆਂ ਤਾਈਆਂ ਚਾਚੀਆਂ ਨੂੰ ਡੱਬਾ ਦੇ ਕੇ ਤੇ ਨਾਲੇ ਲੱਡੂ ਖਵਾਲ ਕੇ ਆਵਾਂ, ਜਿਹੜੀਆਂ ਕਹਿੰਦੀਆਂ ਸੀ ਕੁੜੀ ਨੂੰ ਪੜ੍ਹਾਈ ਜਾਂਦੀ, ਇਹਨੇ ਬੜਾ ਡੀਸੀ ਲੱਗਣਾ, ਕਦੀ ਨਾ ਕਦੀ ਨਾ।
ਆ ਲਓ ਫਿਰ 150 ਰੁਪਈਆ।
ਮੰਮੀ।
ਹਾਂ।
ਡੱਬਾ ਤੁਸੀਂ ਕੀ ਕਰਨਾ ਲਿਆ ਕੇ? 150-200 ਤੋਂ ਡੱਬਾ ਘੱਟ ਆਉਣਾ ਨਹੀਂ ਆ। ਤੇ ਇਹੋ 150-200 ਦੀ ਪੱਤੀ ਖੰਡ ਲਿਆਵਾਂਗੇ, ਉਹੋ 10 ਦਿਨ ਲੰਘਣਗੇ, ਉਹੋ ਹੀ ਸਹੀ।
ਨਹੀਂ, ਖੰਡ ਪੱਤੀ ਅੱਗੇ ਵੀ ਤੇ ਲਿਆਈ ਦੀ ਆ ਨਾ, ਹੁਣ ਵੀ ਲੈ ਆਵਾਂਗੇ। ਜਿਹੜਾ ਮੈਂ ਕੰਮ ਕਰਨ ਲੱਗੀ ਨਾ, ਮੈਨੂੰ ਕਰਨ ਦਿਆ ਕਰ, ਡੱਕਾ ਨਾ ਪਾਇਆ ਕਰ।
ਨਾਲੇ ਬਲਜੀਤ, ਕਿੱਡਾ ਖੁਸ਼ੀ ਦਾ ਮੌਕਾ।
ਆਹੋ, ਤੂੰ 100-150 ਤੇ ਗੱਲ ਲੱਗਣ ਡਈ, ਕਈ ਆਏ ਤੇ ਕਈ ਗਏ।
ਮੰਮੀ ਇਧਰੇ ਕਰਦੀ ਰਹੂ, ਡੱਕਾ ਨਾ ਪਾਇਆ ਕਰ। ਉੱਥੇ ਦੱਸ ਕਿਹੜਾ ਸ਼ਗਨਾਂ ਸਾਰਥਾਂ ਦਾ ਕੰਮ ਵਾ? ਉਹ ਅੱਜ ਨਾ ਦਿੱਤਾ ਜਾਊ, ਫੇਰ ਕਿਸੇ ਦਿਨ ਦਿੱਤਾ ਜਾਊ, ਮੁੜ ਕੇ ਫੇਰ ਉਹਨੇ ਪੜ੍ਹਨੇ ਨਹੀਂ ਪੈਣਾ, ਫੇਰ ਨਹੀਂ ਉਹਨੇ ਪਾਸ ਹੋਣਾ।
ਉਹ ਪੜ੍ਹਾਈ ਉਹਦੀ ਹੁਣ ਪੂਰੀ ਹੋ ਗਈ, ਹੁਣ ਗਾੜੀ ਕੀ ਪੜ੍ਹਾਉਣਾ ਈ ਉਹਨੂੰ?
ਉਹ ਕੋਈ ਨਾ ਕੋਈ ਤੇ ਨਿਆਣੇ ਕੋਰਸ ਕਰੀ ਜਾਂਦੇ ਆ, ਕਿਹੜਾ ਹਟਦੇ ਆ। ਨਾਲੇ ਮੇਰੀ ਗੱਲ ਸੁਣੋ, ਪੂਰਿਆ ਪੂਰਿਆ ਕਰਕੇ ਘਰ ਬਣਾਇਆ ਵਾ, ਉਹ ਤੁਸੀਂ ਇਸ ਤਰ੍ਹਾਂ ਫਜ਼ੂਲ ਖਰਚੇ ਕਰਦੇ ਰਹਿੰਦੇ ਆ ਕਿ ਇਹਨੂੰ ਪੁੱਛਦੇ ਕਿਛਦੇ ਨਹੀਂ ਹੈਗੇ।
ਉਹ ਬਲਜੀਤ, ਫਜ਼ੂਲ ਖਰਚੇ ਉਹ ਹੁੰਦੇ ਆ ਕਿ ਜਿਹੜੇ ਐਵੇਂ ਉਡਾਈ ਜਾਈਏ। ਅਕਸਰ ਮੇਰੀ ਭੈਣ ਵਾ, ਮੇਰੀ ਵੀ ਕੋਈ ਜ਼ਿੰਮੇਵਾਰੀ ਆ। ਜੇ 100-200 ਰੁਪਏ ਮੰਮੀ ਨੇ ਉਹਦੇ ਵਾਸਤੇ ਮੰਗ ਹੀ ਲਿਆ ਉਹਦੀ ਖੁਸ਼ੀ ਕਰਕੇ, ਤੇ ਕੀ ਨੇਰੀ ਆ ਚੱਲੀ?
ਨੇਰੀ ਇਹ ਆ ਚੱਲੀ, ਕੱਲ ਨੂੰ ਉਹਦੇ ਵਿਆਹ ਕਰਨਾ ਨਾ, ਇੰਨੇ ਨੋਟ ਲੱਗਣੇ ਆ, ਉਹ ਵੀ ਮੁੜ ਕੇ ਤੁਹਾਡੇ ਵਰਗਿਆਂ ਨੂੰ ਲਾਉਣੇ ਪੈਣੇ ਤੇ ਆਂਢ ਗੁਆਂਢ ਨੇ ਗੱਲਾਂ ਕਰਨੋਂ ਰਹਿਣਾ ਨਹੀਂ। ਜੇ ਕਿਤੇ ਚੁੰਨੀ ਚੜਾਵਾ ਕਰਤਾ ਨਾ, ਤੇ ਲੋਕਾਂ ਨੇ ਸਾਨੂੰ ਨਹੀਂ ਛੱਡਣਾ ਵੀ ਕੁੜੀ ਹੈਗੀ ਸੀ ਇਹਨਾਂ ਦੀ, ਇਹਨਾਂ ਨੂੰ ਤੇ ਕਿਤੇ ਚੱਜ ਨਾਲ ਵਿਆਹੁਣੀ ਨਾ ਆਈ।
ਉਹ ਬਾਬਾ, ਮੈਨੂੰ ਮੇਰੇ ਫਰਜ਼ਾਂ ਦਾ ਤੇ ਜ਼ਿੰਮੇਵਾਰੀਆਂ ਸਾਰੀਆਂ ਦਾ ਪਤਾ ਵਾ। ਤੂੰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰ। ਮੈਂ ਸਾਰੇ ਬੰਦੋਬਸਤ ਕੀਤੇ ਆ। ਮੈਂ ਕੋਈ ਏਡਾ ਕੱਚਾ ਕੂੜਾ ਨਹੀਂਗਾ ਕਿ ਜਿਹਦੇ ਘਰ ਭੈਣ ਕੋਠੇ ਜਿੱਡੀ ਹੋਈ ਹੋਵੇ ਤੇ ਉਹ ਪੈਸੇ ਫਜ਼ੂਲ ਖਰਚੀ ਜਾਵੇ। ਮੈਂ ਸਾਰੀ ਸੇਵਿੰਗ ਕੀਤੀ ਆ, ਮੈਨੂੰ ਪਤਾ ਉਹਦੀ ਪੜ੍ਹਾਈ ਤੇ ਕਿੰਨਾ ਖਰਚਾ ਆਉਣਾ, ਉਹਦੇ ਵਿਆਹ ਤੇ ਕਿੰਨਾ ਖਰਚਾ ਆਉਣਾ ਵਾ। ਤੇ ਤੂੰ ਨਾ ਟੈਨਸ਼ਨਾਂ ਲਿਆ ਕਰ। ਬੜੇ ਦਿਨ ਹੋ ਗਏ ਮੈਂ ਤੇਰੇ ਵੱਲ ਵੇਂਹਦੇ ਨੂੰ। ਇੱਕ ਗੱਲ ਮੈਂ ਨੋਟ ਕੀਤੀ, ਜਿੱਦਣ ਦੀ ਤੇਰੀ ਮਾਸੀ ਗਈ ਆ ਨਾ, ਤੂੰ ਬਦਲੀ ਬਦਲੀ ਲੱਗਦੀ ਮੈਨੂੰ ਉਦਣ ਦੀ, ਜਿੱਦਣ ਦਾ ਪੂਨਮ ਨੇ ਜਵਾਬ ਦਿੱਤਾ ਰਿਸ਼ਤੇ ਤੋਂ।
ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ, ਨਾ ਮੈਂ ਬਦਲੀ ਆ। ਮੈਂ ਜਿੱਦਾਂ ਦੀ ਪਹਿਲਾਂ ਸੀ ਨਾ, ਉਦਾਂ ਦੀ ਹੁਣ ਵਾਂ। ਉਹ ਜਦੋਂ ਮੈਂ ਨਾ ਖਰਚੇ ਕਰਾਉਂਦੀ ਹੁੰਦੀ ਸੀ ਨਾ, ਉਦੋਂ ਮੈਨੂੰ ਤੁਸੀਂ ਟੁੱਟ ਟੁੱਟ ਪੈਂਦੇ ਸੀ, ਤੇ ਜਦੋਂ ਹੁਣ ਮੈਂ ਤੁਹਾਨੂੰ ਡੱਕਦੀ ਆ ਤੇ ਹੁਣ ਵੀ ਤੁਸੀਂ ਮੈਨੂੰ ਟੁੱਟ ਟੁੱਟ ਪੈਣ ਡਏ ਜੇ। ਹੱਦ ਹੋ ਗਈ, ਤੁਸੀਂ ਤੇ ਕਿਸੇ ਪਾਸੇ ਵੀ ਨਹੀਂ ਮੈਨੂੰ ਜੀਣ ਦਿੰਦੇ। ਜਦੋਂ ਮੈਂ ਉਹਦਾ ਮਾੜਾ ਮੋਟਾ ਸਾਥ ਦਿੰਨੀ ਸੀ ਵੀ ਇਹਨੂੰ ਪੈਸਾ ਧੇਲਾ ਦੇ ਦਿਓ, ਇਹਨੂੰ ਆਹ ਕਰ ਦਿਓ, ਉਦੋਂ ਤੁਸੀਂ ਕਹਿੰਦੇ ਸੀ ਇਹਨੂੰ ਵਰਜ ਕੇ ਰੱਖਿਆ ਕਰ। ਤੇ ਜੇ ਹੁਣ ਆਪਣੀ ਮਰਜ਼ੀ ਨਾਲ ਤੁਸੀਂ ਜਿੱਥੇ ਮਰਜ਼ੀ ਖਰਚੀ ਜਾਓ।
ਪਰ ਬਲਜੀਤ, ਹੁਣ ਉਹ ਪਾਸ ਹੋਈ, ਕਿੱਡੀ ਵੱਡੀ ਖੁਸ਼ੀ ਦੀ ਗੱਲ ਵਾ, ਉਹਦੀ ਪੜ੍ਹਾਈ ਕੰਪਲੀਟ ਹੋਈ ਆ। ਐਵੇਂ ਨਾ ਟੈਨਸ਼ਨ ਲੈਂਦੀ ਰਿਹਾ ਕਰ ਨਿੱਕੀਆਂ ਮੋਟੀਆਂ ਗੱਲਾਂ ਦੀ।
ਆ ਮੰਮੀ ਵੀ ਨਾ ਟਲਦੀ ਨਹੀਂ ਆ। ਦੱਸ ਕਿੱਡੀ ਜਾਨ ਔਖੀ ਹੋਈ ਮੰਮੀ ਦੀ। ਚਾਚੇ ਤਾਈਆਂ ਨੂੰ ਡੱਬੇ ਖਵਾਉਣੇ ਜ਼ਰੂਰੀ ਆ? ਆ ਵੀਰ ਤੇ ਭਾਬੀ ਚ ਲੜਾਈ ਪਾ ਗਈ ਆ, ਪਤਾ ਵੀ ਹੈ ਮੰਮੀ ਨੂੰ, ਸਗੋਂ ਜਾਣ ਜਾਣ ਕੇ। ਦੱਸ ਅੱਗੇ ਕਿਹੜਾ ਅਸੀਂ ਡੱਬੇ ਖਵਾਲਦੇ ਆ ਉਹਨਾਂ ਨੂੰ। ਲੈ ਮੰਮੀ, ਮੈਂ ਤੁਹਾਨੂੰ ਉਡੀਕਣ ਡਈ ਆ।
ਤੇ ਮੈਂ ਆ ਹੀ ਜਾਣਾ, ਮੈਂ ਉੱਥੇ ਬੈਠੀ ਰਹਿਣਾ ਸੀ, ਘੜੀ ਪਲ ਲੱਗ ਹੀ ਜਾਂਦੀ ਆ।
ਮੰਮੀ, ਕੀ ਲੋੜ ਸੀ ਆਪਣੇ ਘਰ ਕਲੇਸ਼ ਪਾ ਕੇ ਤੇ ਲੋਕਾਂ ਦੇ ਮੂੰਹ ਮਿੱਠੇ ਕਰਾਉਣ ਦੀ? ਤੁਹਾਨੂੰ ਪਤਾ ਤਾਂ ਹੈ ਆ, ਭਾਬੀ ਤੇ ਵੀਰ ਪਤਾ ਮਗਰੋਂ ਬੋਲਣ ਡਏ ਸੀ ਦੋਵੇਂ ਜਾਣੇ, ਉਹਨਾਂ ਦੋਵਾਂ ਦੀ ਲੜਾਈ ਹੋ ਗਈ। ਆਪਣੇ ਘਰ ਕਲੇਸ਼ ਪਾ ਕੇ ਲੋਕਾਂ ਨੂੰ ਡੱਬੇ ਤੁਸੀਂ ਖਵਾਲਣ ਡਏ ਆ, ਦੱਸ ਇਹ ਜ਼ਰੂਰੀ ਸੀਗਾ?
ਨਹੀਂ, ਇਹਨਾਂ ਦਾ ਏਦਾਂ ਹੀ ਇਹੋ ਹਾਲ ਰਹਿਣਾ ਵਾ। ਨਾਲੇ ਉਹ ਕਿਹੜੀ ਕੋਈ ਨਵੀਂ ਲੜੀ ਆ, ਉਹ ਤਾਂ ਦਿਹਾੜੀ ਦਾ 10 ਵਾਰੀ ਲੜਦੀ ਤੇ 10 ਵਾਰੀ ਉਹਦੀ ਸੁਲ੍ਹਾ ਵਾ। ਕੋਈ ਗੱਲ ਨਹੀਂ, ਆਪੇ ਉਹਨਾਂ ਦੀ ਸੁਲ੍ਹਾ ਹੋ ਗਈ। ਮੇਰੇ ਮਨ ਦੇ ਵਿੱਚ ਰੀਝ ਸੀ, ਮੈਂ ਪੂਰੀ ਕਰ ਆਈ।
ਆਏ ਹਾਏ ਮੰਮੀ, ਰੀਝ ਤੇ ਮੰਨਿਆ ਚਲੋ ਹੈਗੀ ਸੀ, ਪਰ ਉਹੀ ਚਾਚੀਆਂ ਤਾਈਆਂ ਵਾ ਜਿਹੜੀਆਂ ਮੈਨੂੰ ਗੱਲਾਂ ਕਰਦੀਆਂ ਹੁੰਦੀਆਂ ਸੀ।
ਨਹੀਂ, ਤਾਂ ਹੀ ਤੇ ਮੈਂ ਉਹਨਾਂ ਨੂੰ ਖਵਾਲ ਕੇ ਆਈ ਆ, ਉਹਨਾਂ ਦੀਆਂ ਨਾਸਾਂ ਡੱਕ ਕਰਕੇ ਆਈ ਆ। ਹੋਰ ਮੈਨੂੰ ਬਿਪਤਾ ਪਈ ਵੀ ਮੈਂ ਪੈਸੇ ਖਰਚ ਕੇ ਤੇ ਉਹ ਗੱਲ ਨਾਲ ਘਰ ਗੋਣਾ, ਨਾਲੇ ਭੜੂਆ ਖੋਣਾ ਸੀ, ਇਸੇ ਕਰਕੇ ਗਈ ਸੀ।
ਉਹਨਾਂ ਦੇ ਮੂੰਹ ਵਿੰਗੇ ਹੋ ਗਏ ਹੋਣੇ ਆ ਸੁਣ ਕੇ।
ਮੂੰਹ ਮਰ ਗਈਆਂ, ਆਫਰ ਗਈਆਂ, ਉਹਨਾਂ ਦੇ ਡੇਲੇ ਤਾਂਹ ਦੇ ਤਾਂਹ ਰਹਿ ਗਏ। ਤੈਨੂੰ ਕੀ ਪਤਾ ਸੀ? ਸ਼ਰੀਕੇ ਨੂੰ ਏਦਾਂ ਨੱਪ ਕੇ ਰੱਖੀਦਾ ਹੁੰਦਾ। ਤੇ ਹੁਣ ਚੁੱਪ ਕੀਤੇ ਕਿ ਨਹੀਂ?
ਨਹੀਂ, ਹੁਣ ਤੇ ਅੰਦਰ ਗਏ ਆ, ਬੈਠੇ ਆ, ਚੁੱਪ ਕੀ ਕਰਨਾ, ਇੰਨਾ ਵੀ ਨਹੀਂ ਲੜੇ। ਚੱਲ ਫਿਰ ਵੀ ਉਹ ਘਰ ਦੀਆਂ ਗੱਲਾਂ ਲੈ ਕੇ ਡੇ ਬੋਲਣ ਨਾ, ਮੰਮੀ ਏਦਾਂ ਕਰਿਆ ਕਰ ਫਾਲਤੂ ਖਰਚੇ।
ਨਹੀਂ, ਕਾਹਦੇ ਫਾਲਤੂ ਖਰਚੇ ਕਰਦੀ? ਮੈਂ ਕਦੀ ਪੈਸੇ ਮੰਗੇ ਆ ਜਾਂ ਮੈਂ ਕਦੀ ਕੋਈ ਆਪਣੇ ਆਪ ਚੀਜ਼ ਲਈ ਆ? ਕੋਈ ਗੱਲ ਨਹੀਂ, ਉਹਨਾਂ ਨੇ ਆਪੇ ਠੀਕ ਹੋ ਜਾਣਾ, ਬੋਲਦੇ ਤੇ ਬੋਲਦੇ ਰਹਿਣ ਦੇ, ਇਹਨਾਂ ਦੀ ਨਹੀਂ ਕੋਈ ਗੱਲ ਹੈਗੀ। ਤੂੰ ਐਵੇਂ ਨਾ ਟੈਨਸ਼ਨ ਲੈਂਦੀ ਫਿਰ। ਪਕਾਈ ਰੋਟੀ ਪਾਣੀ?
ਨਹੀਂ, ਰੋਟੀ ਨਹੀਂ ਬਣਾਈ।
ਚਾਹ ਚੱਲ ਬਣਾ ਫਿਰ, ਘੁੱਟ ਪੀਏ।
ਚਾਹ ਬਣਾਉਣੀ ਆ। ਚੱਲ ਫਿਰ ਮੈਂ ਬਣਾਉਣੀ ਚਾਹ, ਨਾਲੇ ਜਿਹੜਾ ਮੈਂ ਡੱਬਾ ਲੈ ਕੇ ਆਈ ਆ, ਆਪਾਂ ਵੀ ਬਹਿ ਕੇ ਖਾਣੇ ਆ।
ਆਹੋ, ਖਾਣੇ ਆ, ਚੱਲ।
ਵੀਰ ਜੀ।
ਹਾਂ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਤੁਹਾਨੂੰ ਪਤਾ ਹੀ ਆ ਮੇਰੀ ਪੜ੍ਹਾਈ ਪੂਰੀ ਹੋ ਗਈ ਆ, ਮੈਂ ਅੱਗੇ ਨਾ ਕੋਰਸ ਕਰਨਾ ਚਾਹੁੰਦੀ ਆ।
ਕੋਰਸ ਕਰਨਾ ਵਾ?
ਆਹੋ।
ਤੇ ਚੱਲ ਕੋਈ ਨਹੀਂ, ਕਰਾ ਦਿੰਨੇ ਤੇਰੀ ਐਡਮਿਸ਼ਨ। ਪੜ੍ਹਾਈ ਲਿਖਾਈ ਤੇਰੀ ਚੰਗੀ ਆ, ਚੱਲ ਆਪਣੇ ਪੈਰਾਂ ਤੇ ਖਲੋ ਜਾਏਂਗੀ, ਕੋਈ ਨੌਕਰੀ ਪੇਸ਼ਾ ਮਿਲ ਜੂਗਾ ਤੇ ਆਪਣੇ ਘਰ ਦੇ ਹਾਲਾਤ ਵੀ ਬਦਲ ਜਾਣਗੇ।
ਹਾਂਜੀ ਵੀਰ ਜੀ, ਤਾਂ ਹੀ ਤੇ ਮੈਂ ਕਿਹਾ, ਮੈਂ ਵਿਹਲੇ ਬਹਿਣ ਨਾਲੋਂ ਤੇ ਇਹੋ ਚੰਗਾ ਬੰਦਾ ਕੋਰਸ ਕਰ ਲੇ ਤੇ ਗੁਣ ਹੋਊਗਾ ਤੇ ਕਿਤੇ ਨਾ ਕਿਤੇ ਜੋਬ ਲੱਗ ਹੀ ਜਾਊਗੀ ਮੇਰੀ।
ਚੱਲ ਕੋਈ ਨਹੀਂ, ਆਪਾਂ ਇੱਕ ਦੋ ਦਿਨ ਠਹਿਰ ਕੇ ਨਾ ਤੇਰੇ ਕਾਲਜ ਜਾ ਕੇ ਫਿਰ ਤੇਰੀ ਐਡਮਿਸ਼ਨ ਕਰਵਾ ਦਿੰਦੇ ਆ। ਪਰ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ।
ਹਾਂਜੀ।
ਤੇਰਾ ਧਿਆਨ ਸਿਰਫ ਪੜ੍ਹਾਈ ਤੇ ਪੜ੍ਹਾਈ ਵੱਲ ਹੀ ਹੋਣਾ ਚਾਹੀਦਾ ਵਾ, ਹੋਰ ਕਿਸੇ ਪਾਸੇ ਨਹੀਂ ਧਿਆਨ ਹੋਣਾ ਚਾਹੀਦਾ ਤੇਰਾ। ਆ ਜਿਹੜੀਆਂ ਪਿੱਛੇ ਦੀ ਤੂੰ ਰੀਲਾਂ ਜਿਹੀਆਂ ਪਾਉਂਦੀ, ਪਿੰਡੋਂ ਮੈਨੂੰ ਉਲਾਂਭੇ ਮਿਲੇ, ਇਹ ਉਲਾਂਭਾ ਮੈਨੂੰ ਦੋਹਰੇ ਨਹੀਂ ਮਿਲਣਾ ਚਾਹੀਦਾ ਤੇਰਾ।
ਨਹੀਂ ਨਹੀਂ ਵੀਰ ਜੀ, ਤੁਸੀਂ ਜਦੋਂ ਦੀਆਂ ਰੀਲਾਂ ਪਾਉਣੀਆਂ ਮੈਨੂੰ ਕਿਹਾ ਸੀ ਨਾ ਬੰਦ ਕਰ ਦੇ, ਮੈਂ ਉਦੋਂ ਦਾ ਹੀ ਬੰਦ ਕਰਤਾ ਹੈ। ਰਹੀ ਗੱਲ ਲਾਂਭੇ ਦੀ, ਆ ਹੁਣ ਤੱਕ ਕੋਈ ਆਇਆ ਕੋਈ ਐਸਾ ਵੈਸਾ ਲਾਂਭਾ? ਆ ਤਾਂ ਹੀ ਤੇ ਪੜ੍ਹਾਈ ਦੇ ਵਿੱਚ ਟੌਪ ਕੀਤਾ ਮੈਂ। ਤੁਸੀਂ ਬੇਫਿਕਰ ਹੋ ਕੇ ਰਹੋ, ਤੁਹਾਨੂੰ ਕੋਈ ਵੀ ਲਾਂਭਾ ਨਹੀਂ ਗਾ ਆਉਂਦਾ। ਜਿੱਦਾਂ ਮੈਂ ਹੁਣ ਆਪਣੀ ਕਲਾਸ 'ਚ ਟੌਪ ਕੀਤਾ ਨਾ, ਏਦਾਂ ਹੀ ਕੋਰਸ 'ਚ ਵਧੀਆ ਨੰਬਰ ਲੈ ਕੇ ਆਉਂਗੀ, ਤੁਹਾਨੂੰ ਵੀ ਮਾਣ ਹੋਊਗਾ ਮੇਰੇ ਤੇ।
ਮੇਰਾ ਮਾਣ ਏਦਾਂ ਬਣਾ ਕੇ ਰੱਖੀਂ। ਤੇ ਚੱਲ ਕੋਈ ਨਹੀਂ, ਆਪਾਂ ਇੱਕ ਦੋ ਦਿਨ ਜਾਂਦੇ ਆ ਤੇਰੇ ਕਾਲਜ, ਤੇਰੀ ਐਡਮਿਸ਼ਨ ਕਰਾ ਦਿੰਦੇ ਆ।
ਚਲੋ ਠੀਕ ਆ ਵੀਰ ਜੀ, ਫਿਰ ਆਪਾਂ ਕੱਲ ਪਰਸੋਂ ਚੱਲਾਂਗੇ, ਹੈਂ?
ਹਾਂ, ਚੱਲ ਚੱਲਾਂਗੇ, ਕੋਈ ਗੱਲ ਨਹੀਂ।
ਸੱਚੀ ਵੀਰ ਜੀ, ਮੈਨੂੰ ਤੇ ਯਕੀਨ ਹੀ ਨਹੀਂ ਹੋਣ ਡਿਆ ਕਿ ਤੁਸੀਂ ਮੈਨੂੰ ਅੱਗੇ ਕੋਰਸ ਕਰਨ ਵਾਸਤੇ ਕਹਿ ਦਿੱਤਾ ਵਾ ਕਰ ਲਾ। ਨਹੀਂ ਤੇ ਮੈਂ ਤੇ ਡਰਨ ਡਈ, ਕੀ ਪਤਾ ਤੁਸੀਂ ਮੰਨੋਗੇ ਨਾ ਮੰਨੋ।
ਪਰ ਜਦੋਂ ਬਾਊ ਤੇਰੀ ਪੜ੍ਹਾਈ ਲਿਖਾਈ ਚੰਗੀ ਆ ਤੇ ਮੈਂ ਮੂਰਖ ਥੋੜੀ ਆ ਕਿ ਤੈਨੂੰ ਮੈਂ ਘਰ ਐਵੇਂ ਬਹਾਲ ਛੱਡਾਂ।
ਚਲੋ ਵੀਰ ਜੀ, ਤੁਸੀਂ ਹਾਂ ਕਰ ਦਿੱਤੀ ਆ, ਮੈਨੂੰ ਇੰਨਾ ਹੀ ਬੜਾ ਵਾ। ਫਿਰ ਆਪਾਂ ਪਰਸੋਂ ਨੂੰ ਟਾਈਮ ਸਿਰ ਹੀ ਚੱਲ ਚੱਲਾਂਗੇ।
ਚੱਲ ਠੀਕ ਆ, ਚੱਲ ਚੱਲਾਂਗੇ। ਮੈਂ ਵੀ ਕੱਲ ਨੂੰ ਆਪਣਾ ਕੰਮ ਧੰਦਾ ਸਾਰਾ ਨਿਬੇੜ ਲੂੰਗਾ ਤੇ ਪਰਸੋਂ ਟਾਈਮ ਨਾਲ ਚੱਲ ਚੱਲਾਂਗੇ।
ਚਲੋ ਠੀਕ ਆ।
ਚੱਲ ਠੀਕ ਆ, ਕਰ ਲੈ ਕੋਈ ਕੰਮ ਧੰਦਾ ਆਪਣਾ।
ਹਾਂਜੀ, ਬਸ ਲੱਗੀ ਆ ਮੈਂ ਵੀ ਭਾਬੀ ਦੇ ਨਾਲ ਰਸੋਈ 'ਚ ਕੰਮ ਕਰਾਉਣ।
ਠੀਕ ਆ।
ਖਲੋ ਜਾ ਜਰਾ ਕੁ, ਕਰਾਉਣੀ ਆ ਤੈਨੂੰ ਕੋਰਸ। ਨੋਟ ਜਿਹੜੇ ਰੁੱਖਾਂ ਨੂੰ ਲੱਗਦੇ ਆ ਨਾ, ਪੜ੍ਹ ਕੇ ਜਿਹੜਾ ਤੂੰ ਡੀਸੀ ਲੱਗਣਾ ਵਾ, ਕਿੱਡਾ ਤੂੰ ਪਖੰਡ ਫੜਿਆ ਵਾ। ਰੋਜ਼ ਦਿਹਾੜੀ ਗਲੀਆਂ ਛਾਂਗਣੀਆਂ ਵਾ, ਨਾਲੇ ਜਿਹੜੀ ਤੂੰ ਮੇਰੀ ਬੇਇੱਜ਼ਤੀ ਕਰਾਈ ਆ ਨਾ, ਉਹਦਾ ਬੇਇੱਜ਼ਤੀ ਦਾ ਬਦਲਾ ਲਊਂਗੀ ਤੇ ਤੈਨੂੰ ਵਿਆਹੂੰਗੀ, ਵਿਆਹ ਵਾਲਾ ਕੋਰਸ ਕਰਾਊਂ ਤੈਨੂੰ ਹੁਣ।
ਆ ਲੈ ਰੋਟੀ।
ਤੂੰ ਖਾ ਲਈ ਆ?
ਆਹੋ, ਖਾ ਲਈ ਆ। ਨਾਲੇ ਮੇਰੀ ਗੱਲ ਸੁਣੋ, ਕੀ ਸੋਚਿਆ ਤੁਸੀਂ ਪੂਨਮ ਬਾਰੇ?
ਸੋਚਣਾ ਕੀ ਆ, ਬਸ ਇੱਕ ਅੱਧਾ ਮੈਂ ਸ਼ਹਿਰ ਕੇ ਤੇ ਕਰਾ ਦੇਣੀ ਐਡਮਿਸ਼ਨ ਉਹਦੀ।
ਦੱਸ, ਉਹਨੂੰ ਐਡਮਿਸ਼ਨ ਹੀ ਕਰਾਈ ਜਾਣੀ ਆ, ਪੜ੍ਹਾਈ ਜਾਣਾ ਗਾੜੀ। ਉਹ ਕੋਰਸ ਕਰਾਉਣੇ ਕਿਹੜੇ ਸੌਖੇ ਪਏ ਆ? ਉਹ ਜਿੰਨੇ ਪੈਸੇ ਇਹਦੇ ਤੇ ਲਾਉਣੇ ਆ ਨਾ, ਉਹਦੇ ਵਿਆਹ ਬਾਰੇ ਸੋਚੋ, ਉਹਦੇ ਵਿਆਹ ਤੇ ਪੈਸਾ ਲਾਈਏ।
ਕਿੱਦਾਂ ਦੀਆਂ ਗੱਲਾਂ ਬਲਜੀਤ ਤੂੰ ਕਰਦੀ ਆਂ, ਕਮਲੀ ਹੋ ਗਈ ਆਂ? ਕਿੰਨੀ ਕੁ ਉਹਦੀ ਉਮਰ ਹੋ ਗਈ ਜਿਹੜੀ ਵਿਆਹ 'ਚ ਕਾਹਲੀ ਪੈ ਵੀ ਗਈ ਹੈ? ਪੜ੍ਹਨ ਲਿਖਣ ਵਾਲੀ ਕੁੜੀ ਆ, ਪੜ੍ਹ ਲਿਖ ਜਾਊਗੀ ਕਿ ਚੰਗੀ ਨੌਕਰੀ ਕਰ ਲੂਗੀ ਤੇ ਸਾਡੇ ਵੀ ਘਰ ਦੇ ਹਾਲਾਤ ਬਦਲ ਜਾਣਗੇ।
ਠੀਕ ਆ, ਪੜ੍ਹਾਈਆਂ ਤੇ ਤੇ ਪੈਸਾ ਜਿੰਨਾ ਲੱਗਣਾ ਸੀ ਲੱਗ ਗਿਆ। ਹੁਣ ਕੋਰਸਾਂ ਨਾ ਪੰਡਾਂ ਪੰਡਾਂ ਨਾਲ ਪੈਸੇ ਚਾਹੀਦੇ ਆ, ਤੇ ਕਿੱਥੋਂ ਲਾਉਣੇ ਪੰਡਾਂ ਨਾਲ, ਇਹ ਦੱਸੋ ਹਾਂ ਪਹਿਲਾਂ। ਅੱਗੇ ਤੇ ਔਖੇ ਸੌਖੇ ਹੋ ਕੇ ਲਾਤੇ। ਨਾਲੇ ਵਿਆਹ ਕੇ ਆਪਣੇ ਘਰ ਜਾਊਗੀ, ਨਾਲੇ ਉੱਥੇ ਸੁਖੀ ਵਸੂਗੀ, ਨਾਲੇ ਸੋਹਣਾ ਬੜਾ ਵਿਆਹ ਕਰਾਂਗੇ ਜਿੰਨਾ ਕੁ ਸਰਦਾ ਬਣਦਾ ਹੋਊ ਸਾਡੇ ਕੋਲ।
ਬਲਜੀਤ, ਉਹਦਾ ਸੁਪਨਾ ਸੀ ਕਿ ਮੈਂ ਪੜ੍ਹਾਈ ਲਿਖਾਈ ਕਰਕੇ ਕੋਈ ਅਫਸਰ ਲੱਗਣਾ ਵਾ, ਤੇ ਤੂੰ ਵੀ ਉਹਨੂੰ ਬੜਾ ਸਪੋਰਟ ਕਰਦੀ ਹੁੰਦੀ ਆ ਕਿ ਇਹਨੂੰ ਪੜ੍ਹਾ ਲਈਏ, ਪੜ੍ਹਾ ਲਈਏ। ਹੁਣ ਤੈਨੂੰ ਕੀ ਹੋ ਗਿਆ ਵਾ?
ਕਰਦੀ ਹਾਂ ਸਪੋਰਟ, ਪਰ ਹੁਣ ਪੜ੍ਹ ਲਿਆ ਉਹਨਾਂ ਨੇ ਜਿੰਨਾ ਪੜ੍ਹਨਾ ਸੀ। ਉਹ ਕੋਰਸਾਂ ਕਾਰਸਾਂ ਤੇ ਬਹੁਤ ਪੈਸਾ ਲੱਗਦਾ। ਮੈਂ ਸੋਚ ਲਿਆ ਵਾ ਵੀ ਵਿਆਹ ਚੰਗਾ ਵਾ ਸਗੋਂ।
ਕੋਈ ਗੱਲ ਨਹੀਂ ਬਲਜੀਤ, ਮੈਂ ਉਹਨੂੰ ਕੋਰਸ ਕਰਾਉਣਾ ਵਾ। ਕਿਤੇ ਉਹ ਮਨ 'ਚ ਇਹ ਨਾ ਕੱਲ੍ਹ ਨੂੰ ਕਵੇ ਕਿ ਮੇਰੇ ਭਰਾ ਨੇ ਮੈਨੂੰ ਪੜ੍ਹਾਇਆ ਨਹੀਂ, ਮੈਂ ਪੜ੍ਹਨਾ ਸੀ। ਬਾਕੀ ਜੋ ਕੋਈ ਵੀ ਆ, ਉਹਦੇ ਕਰਮਾਂ ਦਾ ਹੀ ਆ। ਮਹਾਰਾਜ ਨੇ ਜੋ ਕਰਨਾ ਵਾ ਉਹ ਮਹਾਰਾਜ ਨੂੰ ਪਤਾ ਵਾ, ਪਰ ਅਸੀਂ ਆਪਣੀ ਕੋਸ਼ਿਸ਼ ਕਰਨੀ ਆ। ਕੱਲ੍ਹ ਨੂੰ ਇਹ ਤੇ ਨਾ ਕਹੂਗੀ ਕਿ ਮੈਂ ਪੜ੍ਹ ਲਿਖ ਕੇ ਪਤਾ ਨਹੀਂ ਕੀ ਬਣ ਜਾਣਾ ਤੇ ਜੇ ਮੇਰੇ ਭਰਾ ਨੇ ਮੈਨੂੰ ਪੜ੍ਹਾਇਆ ਨਹੀਂ। ਮੈਂ ਇਹ ਗੱਲ ਨਹੀਂ ਸੁਣਨਾ ਚਾਹੁੰਦਾ। ਕੋਈ ਨਹੀਂ, ਔਖੇ ਹੋ ਕੇ ਸੌਖੇ ਅਸੀਂ ਰੋਟੀ ਇੱਕ ਵੇਲੇ ਘੱਟ ਖਾ ਲਾਂਗੇ, ਪਰ ਮੈਂ ਆਪਣੀ ਭੈਣ ਦੀ ਜਿਹੜੀ ਪੜ੍ਹਾਈ ਪੂਰੀ ਕਰਾਉਣੀ ਹੈ।
ਠੀਕ ਆ, ਪੜ੍ਹਾਈ ਜਾਓ ਫਿਰ, ਕਰ ਲਓ ਉਹਨੂੰ ਇੱਥੇ ਹੀ ਬੁੱਢੀ, 30 ਸਾਲਾਂ ਦੀ ਕਰ ਲਿਓ। ਨਾ ਮੁੜ ਕੇ ਫਿਰ ਰਿਸ਼ਤਾ ਹੋਣਾ ਵਾ ਤੇ ਨਾ ਮੁੜ ਕੇ ਕਿਸੇ ਨੇ ਕਰਾਉਣਾ ਹੀ ਆ।
ਉਹ ਕੋਈ ਗੱਲ ਨਹੀਂ, ਜਦੋਂ ਪੜ੍ਹਾਈ ਲਿਖਾਈ ਪੂਰੀ ਹੋ ਗਈ, ਨੌਕਰੀ ਮਿਲ ਗਈ ਨਾ, ਫਿਰ ਉਮਰ ਨਹੀਂ ਮੈਟਰ ਕਰਦੀ, ਫਿਰ ਨੌਕਰੀ ਨੂੰ ਮੈਟਰ ਕਰਦੀ ਆ।
ਜਦੋਂ ਵੱਧ ਚੜ੍ਹ ਕੇ ਪੜ੍ਹਾ ਲਈਏ ਨਾ, ਫਿਰ ਮੁੰਡੇ ਵੀ ਨਹੀਂ ਚੱਜ ਦੇ ਲੱਭਦੇ ਹੁੰਦੇ, ਫਿਰ ਲੱਭਣੇ ਪੈਂਦੇ ਆ। ਓਦਾਂ ਕਰ ਕਰਕੇ ਤੇ ਫਿਰ ਉਮਰ 34 35 ਸਾਲ ਹੋ ਜਾਂਦੀ ਹੁੰਦੀ।
ਉਹ ਤੂੰ ਸ਼ੁਭ ਸ਼ੁਭ ਬੋਲ, ਕੋਈ ਗੱਲ ਨਹੀਂ। ਨਾਲੇ ਹਜੇ ਉਮਰ ਨਹੀਂ ਕਿਤੇ ਹੋ ਗਈ ਉਹਦੀ ਵਿਆਹੁਣ ਜੋਗੀ। 2-3 ਸਾਲ ਦਾ ਕੋਰਸ ਵਾ, ਕੋਰਸ ਕਰਾ ਕੇ ਤੇ ਮੁੜ ਕੇ ਵਿਆਹ ਲਾਂਗੇ।
ਵੇਖੋ ਰਘਬੀਰ, ਸੁਪਨੇ ਬੜੇ ਹੁੰਦੇ ਆ ਕੁੜੀਆਂ ਦੇ, ਤੇ ਮੈਂ ਮੰਨਦੀ ਵੀ ਆ, ਪੂਰੇ ਕਰਨ ਨੂੰ ਹਰ ਕਿਸੇ ਦਾ ਜੀ ਕਰਦਾ ਵਾ। ਹੁਣ ਜਦੋਂ ਆਪਾਂ ਸੁਪਨੇ ਪੂਰੇ ਕਰਨ ਲੱਗ ਪਈਏ ਨਾ, 1.5, 2, 2.5 ਲੱਖ ਰੁਪਇਆ ਕਿਤੇ ਨਹੀਂ ਗਿਆ। ਉਹ 2-2.5 ਲੱਖ ਆਪਾਂ ਉਹਦੇ ਵਿਆਹ ਤੇ ਲਾਵਾਂਗੇ ਤੇ ਚੰਗਾ ਟੱਬਰ ਲੱਭ ਲਾਂਗੇ। ਨਾਲੇ ਅਗਲਿਆਂ ਨਾਲ ਪਹਿਲਾਂ ਗੱਲ ਕਰ ਲਾਂਗੇ ਵੀ ਵੇਖੋ ਜੀ, ਸਾਡੀ ਕੁੜੀ ਪੜ੍ਹਨਾ ਚਾਹੁੰਦੀ ਆ, ਇਹਨੂੰ ਪੜ੍ਹਾ ਲਿਓ।
ਉਹ ਬਲਜੀਤ, ਕੱਲ ਦੀ ਕੋਈ ਗਰੰਟੀ ਥੋੜੀ ਆ। ਅੱਜ ਉਹ ਕਹਿ ਦੇਣਗੇ ਅਸੀਂ ਪੜ੍ਹਾ ਲਾਂਗੇ, ਕੱਲ ਨੂੰ ਮੁੱਕਰ ਜਾਣਗੇ, ਫੇਰ ਅਸੀਂ ਕੀ ਕਰਾਂਗੇ?
ਨਾ ਐਵੇਂ ਮੁੱਕਰ ਜਾਣਗੇ, ਅਸੀਂ ਸਾਰੀ ਗੱਲ ਪਹਿਲਾਂ ਹੀ ਕਰਾਂਗੇ ਨਾ ਵੀ ਸਾਡੀ ਕੁੜੀ ਪੜ੍ਹਨਾ ਚਾਹੁੰਦੀ ਆ, ਵੀ ਪੜ੍ਹਾ ਲਿਓ, ਨਾਲੇ ਆਂਢ ਗੁਆਂਢ ਗੱਲਾਂ ਕਰਨੋਂ ਹਟ ਜਾਊਗਾ। ਹੁਣ ਜਦੋਂ ਆਪਾਂ ਪੜ੍ਹਾਈ ਗਏ ਪੜ੍ਹਾਈ ਗਏ, ਉਹ ਸਿਆਣੀ ਉਮਰ ਦੀ ਹੋਈ ਜਾਣ ਡਈ ਆ। ਜਦੋਂ ਸਿਆਣੀ ਉਮਰ ਦੀ ਹੋ ਗਈ, ਉਹਨਾਂ ਨੇ ਕਹਿਣਾ ਬੁੱਢੇ ਕਰ ਲਈ ਕੁੜੀ, ਘਰੇ ਪੜਾਉਣ ਡਏ ਆ, ਬਸ ਇਹਨਾਂ ਨੂੰ ਵਿਆਹ ਦਾ ਚੇਤਾ ਹੀ ਨਹੀਂ ਹੈਗਾ।
ਉਹ ਬਲਜੀਤ, ਨਾ ਮੈਨੂੰ ਆਂਢ ਗੁਆਂਢ ਦਾ ਫਿਕਰ ਵਾ ਕੋਈ ਤੇ ਨਾ ਕੋਈ ਜ਼ਮਾਨੇ ਦਾ ਡਰ ਵਾ। ਮੈਨੂੰ ਆ ਕਿ ਮੇਰੀ ਭੈਣ ਦਾ ਸੁਪਨਾ ਜਿਹੜਾ ਵਾ ਪੜ੍ਹਾਈ ਦਾ ਪੂਰਾ ਹੋ ਜੇ।
ਉਹ ਪੂਰਾ ਤੇ ਹੋ ਜੇ। ਉਹ ਪਹਿਲਾਂ ਤੇ ਮੈਂ ਵੀ ਕਹਿੰਦੀ ਸੀ ਉਹ ਪੜ੍ਹ ਲੈ ਪੜ੍ਹ ਲੈ, ਪੜ੍ਹਾਈ 'ਚ ਫਾਇਦਾ ਵਾ, ਉਹ ਬੱਚਾ ਗਾੜੀ ਧੋਖਾ ਨਹੀਂ ਖਾਂਦਾ। ਪਰ ਜਿੱਦਾਂ ਦੀ ਹੁਣ ਮੈਂ ਆਸੋ ਪਾਸੋਂ ਗੱਲਾਂ ਸੁਣਦੀ ਆ ਨਾ, ਹੁਣ ਮੈਨੂੰ ਵੀ ਬੜਾ ਡਰ ਆਉਂਦਾ। ਉਹ ਤੁਸੀਂ ਮੇਰੇ ਡਰ ਨੂੰ ਸਮਝੋ, ਉਹਨੂੰ ਵਿਆਹ ਦੀਏ, ਉਹ ਆਪੇ ਭਾਵੇਂ ਪੜ੍ਹ ਲੇ, ਭਾਵੇਂ ਨੌਕਰੀ ਕਰ ਲੇ, ਭਾਵੇਂ ਜੋ ਮਰਜ਼ੀ ਕਰ ਲਈਏ, ਉਹ ਨਾਲੇ ਕੋਈ ਗੱਲ ਨਾ ਕਰੂਗਾ। ਉਹ ਕਿੰਨੇ ਲੋਕਾਂ ਦੇ ਵਿੱਚ ਕਾਂਡ ਹੋਣ ਡੇ ਆ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਕਿਹੜਾ ਭੁਲੇਖਾ ਵਾ।
ਗੱਲ ਤੇ ਤੇਰੀ ਵੀ ਬਲਜੀਤ ਤਾਂ ਠੀਕ ਵਾ, ਜ਼ਮਾਨਾ ਤੇ ਬੜਾ ਖਰਾਬ ਆ। ਚੱਲ ਵੇਖ ਲਾ, ਜਿੱਦਾਂ ਤੂੰ ਕਹਿੰਦੀ ਆ ਉਦਾਂ ਹੀ ਕਰ ਲੈਂਦੇ ਆ ਫਿਰ।
ਜੇ ਤੇ ਮੇਰੀ ਮੰਨ ਲੋਗੇ ਫਿਰ ਤੇ ਚੰਗੇ ਰਹੋਗੇ, ਮੁੜ ਕੇ ਜ਼ਰੂਰ ਹੱਥਾਂ ਨੂੰ ਦੰਦੀਆਂ ਵੱਢਣੀਆਂ ਵਾ। ਉਹ ਪਤਾ ਹੀ ਆ ਦੁਨੀਆ ਨਹੀਂ ਹੁਣ ਚੰਗੀ, ਜੇ ਬੰਦਾ ਚੰਗਾ ਵੀ ਹੋਵੇ ਨਾ ਤੇ ਦੁਨੀਆ ਚੰਗੀ ਰਹਿਣ ਨਹੀਂ ਦਿੰਦੀ।
ਚੱਲ ਵੇਖ ਲੈਂਦੇ ਆ ਫਿਰ।
ਹੁਣ ਮੇਰੀ ਗੱਲ ਸੁਣੋ, ਜੇ ਤੁਸੀਂ ਮਨ ਬਣਾ ਹੀ ਲਿਆ ਵਾ ਨਾ ਵੀ ਗਾੜੀ ਨਹੀਂ ਪੜਾਉਣਾ, ਤੇ ਹੁਣ ਉਹਨੂੰ ਵੀ ਦੱਸ ਦਿਓ। ਉਹ ਨੱਚਦੀ ਟੱਪਦੀ ਫਿਰਨ ਡਈ ਆ, ਉਹ ਨਾ ਵੀ ਆਪਣੇ ਮਨ 'ਚ ਹੋਰ ਹੀ ਗੱਲਾਂ ਬਣਾ ਕੇ ਬੈਠੀ ਰਵੇ ਵੀ ਮੈਂ ਕਾਲਜ ਜਾਣਾ, ਫਿਰ ਐਡਮਿਸ਼ਨ ਦਾ ਵੀ ਕਰਨਾ ਪੈਣਾ ਇੰਤਜ਼ਾਮ। ਉਹਨੂੰ ਪਹਿਲਾਂ ਦੱਸਿਆ ਹੋਊਗਾ ਤੇ ਚੰਗਾ ਹੋਊਗਾ। ਉਹ ਵਿਆਹ ਕੇ ਤਾਂ ਉਹਦਾ ਭਾਰਾ ਲਾਵਾਂਗੇ।
ਹੁਣ ਬਾਬਾ ਕਹਿ ਤੇ ਦਿੱਤਾ ਕਿ ਜਿੱਦਾਂ ਤੂੰ ਕਹੇਂਗੀ ਕਰ ਲੈਂਦੇ ਆ। ਕੋਈ ਨਹੀਂ, ਜੇ ਹਾਂ ਮੈਂ ਕੀਤੀ ਹੈ ਨਾ ਤੇ ਕੋਈ ਨਹੀਂ, ਮੈਂ ਜਵਾਬ ਵੀ ਆਪਣੇ ਤਰੀਕੇ ਨਾਲ ਦਊਂਗਾ। ਜੇ ਹੁਣੇ ਮੈਂ ਜਵਾਬ ਦੇ ਦਿੱਤਾ ਨਾ, ਉਹਦਾ ਮਨ ਟੁੱਟ ਜਾਣਾ ਵਾ। ਹੁਣ ਮੈਨੂੰ ਰੋਟੀ ਖਾ ਲੈਣ ਦੇ।
ਕੁੜੀਏ, ਕਿੱਥੇ ਚੱਲੀ ਹੁਣ ਤਿਆਰ ਹੋਣ ਡਈ ਆਂ?
ਹਾਂਜੀ ਮੰਮੀ। ਮੰਮੀ, ਮੈਂ ਜਾਣਾ ਕਿੱਥੇ ਆ? ਮੈਂ ਕੋਰਸ ਦੀ ਐਡਮਿਸ਼ਨ ਲੈਣ ਚੱਲੀ ਆ ਵੀਰ ਜੀ ਦੇ ਨਾਲ।
ਹਾਏ ਹਾਏ, ਮੈਂ ਤਾਂ ਕਹਿਣੀ ਤੇਰੀ ਪੜ੍ਹਾਈ ਪੂਰੀ ਹੋ ਗਈ ਆ, ਤੇਰਾ ਕਿਤੇ ਰਿਸ਼ਤਾ ਚੰਗਾ ਵੇਖ ਕੇ ਤੇ ਤੇਰਾ ਵਿਆਹ ਕਰੂੰਗੀ, ਤੂੰ ਫੇਰ ਪੜ੍ਹਾਈਆਂ ਦੇ ਲੱਗ ਗਈ ਮਗਰ। ਹੁਣ ਕੋਰਸ ਲੱਗ ਪਈ ਆਂਦੀ ਮੈਂ ਕਰਨਾ।
ਮੰਮੀ, ਮੈਂ ਤਾਂ ਤੁਹਾਨੂੰ ਅੱਗੇ ਵੀ ਕਿਹਾ ਵਾ ਕਿ ਵੀ ਮੈਂ ਵਿਆਹ ਨਹੀਂ ਕਰਾਉਣਾ। ਅੱਗੇ ਥੋੜੀ ਲੜਾਈ ਰਹੀ ਆ ਸਾਡੇ ਘਰ 'ਚ, ਤੇ ਤੁਸੀਂ ਫੇਰ ਵਿਆਹ ਦਾ ਨਾਂ ਲੈਣ ਦੇ। ਮੈਂ ਮਹੀ ਮਹੀ ਵੀਰ ਨੂੰ ਰਾਜੀ ਕੀਤਾ ਅੱਗੇ ਕੋਰਸ ਕਰਨ ਵਾਸਤੇ, ਤੇ ਉਹ ਵੀ ਮੰਨ ਗਿਆ, ਕਹਿੰਦੇ ਕਰ ਲਾ ਕੋਈ ਗੱਲ ਨਹੀਂ, ਤੇ ਤੁਸੀਂ ਵਿਆਹ ਦੀ ਗੱਲ ਤੋਰਨ ਦੇ ਆ।
ਪੁੱਤ, ਵਿਆਹ ਤਾਂ ਕਰਨਾ ਹੀ ਆ।
ਨਹੀਂ ਮੰਮੀ, ਮੈਂ ਵਿਆਹ ਨਹੀਂ ਕਰਾਉਣਾ ਹਜੇ। ਹਜੇ ਮੈਂ ਕੋਰਸ ਕਰਨਾ, ਕੋਰਸ ਕਰਕੇ ਫਿਰ ਨੌਕਰੀ ਵੀ ਕਰਨੀ ਆ। ਵਿਆਹ ਬਾਰੇ ਤੇ ਮੈਂ ਹਜੇ ਦੂਰ ਦੂਰ ਤੱਕ ਨਹੀਂ ਸੋਚਿਆ ਹੈਗਾ।
ਦੱਸ, ਉਹ ਕਦੋਂ ਸੋਚਣਾ ਵਾ? ਜੇ ਹੁਣ ਨਹੀਂ ਸੋਚਿਆ ਤੇ ਕਦੋਂ ਸੋਚਣਾ? ਆਹੀ ਤਾਂ ਉਮਰ ਹੁੰਦੀ ਵਿਆਹ ਕਰਾਉਣ ਦੀ।
ਮੰਮੀ, ਬਥੇਰੀ ਉਮਰ ਪਈ ਆ, ਪੜ੍ਹ ਲਿਖ ਲਈਏ, ਵਿਆਹ ਹੀ ਕਰਾਉਣਾ ਵਾ ਬਾਅਦ ਚ।
ਤੇ ਪੜ੍ਹ ਲਿਖ ਲਿਆ ਹੀ ਆ।
ਹੁਣ ਤੂੰ ਚੰਗੇ ਨੰਬਰ ਲੈ ਆਈ ਆ, ਪਹਿਲੇ ਨੰਬਰ ਤੇ ਆ ਗਈ ਆ, ਹੋਰ ਦੱਸ ਤੂੰ ਕੀ ਲੈਣਾ ਵਿੱਚੋਂ, ਕੀ ਕੱਢਣਾ ਪੜ੍ਹਾਈ ਦਿਓ?
ਮੰਮੀ, ਮੈਨੂੰ ਚੰਗੇ ਨੰਬਰ ਆਏ ਆ ਤਾਂ ਹੀ ਤੇ ਮੈਂ ਅੱਗੇ ਲੱਗੀ ਐਡਮਿਸ਼ਨ ਲੈਣ। ਜੇ ਮੈਂ ਫੇਲ ਹੋ ਜਾਂਦੀ ਫਿਰ ਤੁਸੀਂ ਮੈਨੂੰ ਕਿੱਥੋਂ ਅੱਗੇ ਪਾਉਣਾ ਸੀ? ਇਹ ਵੀਰ ਨੇ ਮੰਨਣਾ ਹੀ ਨਹੀਂ ਸੀ। ਹੁਣ ਤੇ ਵੀਰ ਆਪ ਕਹਿੰਦੇ ਆ, ਚੱਲ ਤੈਨੂੰ ਵਧੀਆ ਨੰਬਰ ਆਏ ਆ ਤੇ ਕੋਰਸ ਕਰਵਾ ਦਿੰਨਾ ਤੈਨੂੰ।
ਉਹ ਵੀ ਵਿਹਲਾ ਵਾ, ਤੈਨੂੰ ਹੁਣ ਕੋਰਸ ਕਰਾਉਣ ਡਿਆ ਵਾ, ਰਹਿਣ ਦਿੰਦਾ, ਬਥੇਰੀ ਪੜ੍ਹਾਈ ਹੋ ਗਈ ਸੀ।
ਮੰਮੀ, ਜੇ ਹੁਣ ਵੀਰ ਰਾਜੀ ਹੋਏ ਆ ਤੇ ਤੁਸੀਂ ਡੈ ਪਏ ਆ ਏਦਾਂ ਕਰਨ।
ਚੱਲ ਮਰਜ਼ੀ ਤੇਰੀ, ਆਪਣੀ ਮਰਜ਼ੀ ਕਰ, ਪੜ੍ਹਨਾ ਤੇ ਪੜ੍ਹ ਲੈ ਫਿਰ।
ਮੰਮੀ ਵੀ ਹੱਦ ਹੀ ਆ। ਦੱਸ, ਜੇ ਵੀਰ ਨੇ ਹਾਂ ਕਰ ਦਿੱਤੀ ਆ ਤੇ ਤੁਸੀਂ ਹੁਣ ਡੈ ਪਏ ਆ ਬੋਲਣ। ਪਰ ਕੋਈ ਗੱਲ ਨਹੀਂ, ਵੀਰ ਨੇ ਕਿਹਾ ਨਾ ਕੋਰਸ ਕਰਾਉਂਗਾ ਤੇ ਫਿਰ ਵੀਰ ਨੇ ਕਰਾ ਹੀ ਦੇਣਾ ਵਾ। ਮੰਮੀ ਭਾਵੇਂ ਜੋ ਮਰਜ਼ੀ ਬੋਲੇ। ਭਾਬੀ ਜੀ, ਵੀਰ ਜੀ ਕਿੱਥੇ ਗਏ ਆ?
ਉਹ ਤੇ ਬੈਲੀਆਂ ਵੱਲ ਗਏ ਆ। ਨਾਲੇ ਤੂੰ ਆਪਣੇ ਵੀਰ ਨੂੰ ਕੀ ਕਹਿਣਾ ਵਾ? ਨਾਲੇ ਤੂੰ ਕਿੱਥੇ ਤਿਆਰ ਹੋਈ ਆ?
ਭਾਬੀ ਜੀ, ਵੀਰ ਜੀ ਨੇ ਦੱਸਿਆ ਨਹੀਂ ਤੁਹਾਨੂੰ? ਆਪਾਂ ਐਡਮਿਸ਼ਨ ਕਰਾਉਣ ਜਾਣਾ ਸੀ। ਮੈਂ ਕੋਰਸ ਵਾਸਤੇ ਅੱਗੇ ਐਡਮਿਸ਼ਨ ਲੈਣੀ ਆ ਨਾ। ਵੀਰ ਜੀ ਨੇ ਕਿਹਾ ਸੀ ਕਿ ਕੱਲ ਨੂੰ ਚੱਲਾਂਗੇ, ਤਾਂ ਤਿਆਰ ਹੋਈ ਆ ਮੈਂ।
ਵੇਖ ਪੂਨਮ, ਤੇਰੇ ਵੀਰ ਨੇ ਤਾਂ ਤੈਨੂੰ ਕੁਛ ਨਹੀਂ ਕਹਿਣਾ। ਜਿੱਦਾਂ ਤੂੰ ਕਹੀ ਗਈ ਨਾ, ਉਦਾਂ ਹੀ ਉਹਨੇ ਮੰਨ ਲੈਣੀ ਆ, ਕਿਉਂਕਿ ਤੂੰ ਉਹਦੀ ਭੈਣ ਜੋ ਹੋਈ। ਉਹਦਾ ਜੀ ਕਰਦਾ ਮੈਂ ਵੱਧ ਤੋਂ ਵੱਧ ਪੜਾਵਾਂ, ਪਰ ਤੈਨੂੰ ਵੀ ਪਤਾ ਵਾ ਪੜ੍ਹਾਈਆਂ ਦੇ ਕਿੰਨੇ ਖਰਚੇ ਆ। ਉਹ ਤੇਰੇ ਵਾਸਤੇ ਵਿਆਹ ਵਾ ਤੇ ਮਸਾਂ ਹੀ ਪੈਸੇ ਜੋੜੇ ਆ, ਉਹ ਸਾਰੇ ਪੈਸੇ ਮੁੱਕ ਗਏ, ਫਿਰ ਤੇਰੇ ਵਿਆਹ ਤੇ ਕਿੱਥੋਂ ਲਾਵਾਂਗੇ? ਨਾਲੇ ਤੂੰ ਥੋੜਾ ਬਹੁਤਾ ਸੋਚਿਆ ਕਰ, ਹੋਰ ਘਰਾਂ ਦੇ ਘਰ ਖਰਚੇ ਕਿੰਨੇ ਆ, ਨਾਲੇ ਤੇਰਾ ਵੀਰ ਇੰਨੇ ਖਰਚੇ ਪੂਰੇ ਕਿੱਦਾਂ ਕਰੂਗਾ? ਉਹ ਥੋੜੀ ਬਹੁਤੀ ਸੋਚ ਤੇ ਆਪਣੇ ਆਪ ਨੂੰ ਚਾਹੀਦੀ ਆ। ਹੁਣ ਮੈਂ ਕਵਾਂ ਤੇ ਮੈਂ ਚੰਗੀ ਨਹੀਂ ਲੱਗਦੀ, ਮੰਮੀ ਵੀ ਫਿਰ ਕਹਿ ਦਿੰਦੀ ਆ ਤੂੰ ਬੋਲਦੀ ਬੜਾ ਵਾ।
ਭਾਬੀ ਜੀ, ਪਰ ਤੁਸੀਂ ਤੇ ਆਪ ਕਹਿੰਦੇ ਸੀ ਕਿ ਵੀ ਪੜ੍ਹ ਲੈ, ਪੜ੍ਹਾਈ ਕੰਮ ਆਉਣੀ ਆ। ਜੇ ਹੁਣ ਮੈਂ ਪੜ੍ਹਨਾ ਚਾਹੁੰਦੀ ਆ ਤੇ ਤੁਸੀਂ ਉਦੋਂ ਹੁਣ ਕਹਿਣ ਡੈ ਪਏ ਜੀ ਪੈਸੇ ਹੈ ਨਹੀਂ ਆ। ਅੱਗੇ ਆਪ ਹੀ ਕਹਿੰਦੇ ਸੀ ਜਿੱਥੋਂ ਤੱਕ ਪੜ੍ਹਨਾ ਪੜ੍ਹੀ ਜਾ, ਅਸੀਂ ਹੈਗੇ ਆ ਮਗਰ ਪੈਸੇ ਲਾਉਣ ਨੂੰ।
ਪਹਿਲਾਂ ਤਾਂ ਪੂਨਮ ਮੈਂ ਇੰਨਾ ਕੁ ਸੋਚਿਆ ਨਹੀਂ ਸੀ, ਪਰ ਹੁਣ ਸੋਚਦੀ ਆ, ਚੱਲ ਬਥੇਰੀ ਪੜ੍ਹਾਈ ਕਰਾਤੀ ਆ, ਕਿਹੜਾ ਤੈਨੂੰ ਕੱਲੀ ਪਲੱਸ 2 ਹੀ ਕਰਾਈ ਆ, ਅੱਗੇ ਪੜ੍ਹਾਇਆ ਹੀ ਆ। ਹੁਣ ਮੈਂ ਕੋਰਸ ਵੱਲੋਂ ਹੀ ਮਨਾ ਕਰਨ ਡਈ ਆ। ਉਹ ਪੜ੍ਹਾਈ ਤੇ ਬਥੇਰਾ ਪੈਸਾ ਲੱਗਾ, ਕੋਰਸਾਂ ਤੇ ਤਾਂ ਲੱਖਾਂ ਰੁਪਈਏ ਲੱਗਣੇ। 3 ਲੱਖ ਤੇ ਕਿਤੇ ਨਹੀਂ ਨਾ ਗਿਆ। ਨਿੱਕੇ ਮੋਟੇ ਖਰਚੇ, ਬੱਸਾਂ ਕਿਰਾਇਆ, ਕਿੰਨੇ ਖਰਚੇ ਹੁੰਦੇ ਆ। ਉਹ ਨਿਰਾ ਭਰਾ ਕੋਰਸ ਤੇ ਨਹੀਂ ਨਾ ਪੈਸੇ ਦੇਣੇ ਹੈਗੇ।
ਭਾਬੀ, 1-2 ਸਾਲ ਦੀ ਤੇ ਗੱਲ ਆ ਸਾਰੀ, ਜਲਦੀ ਕੋਰਸ ਹੋ ਗਿਆ ਤੇ ਮੈਂ ਆਪੇ ਜੋਬ ਤੇ ਲੱਗ ਜਾਣਾ ਵਾ, ਆਪੇ ਹੈਲਪ ਹੋ ਜਾਣੀ ਵੀਰ ਦੀ।
ਪਹਿਲਾਂ ਮੈਨੂੰ ਇਹ ਦੱਸ, ਜੋਬ ਤੂੰ ਕਿਤੇ ਹੱਥ 'ਚ ਫੜੀ ਆ? ਉਹ ਅਗਲਾ ਮੂੰਹ ਆ, ਅਗਲੇ ਨੇ ਕੀ ਪਤਾ ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਉਹ ਸਾਡੀਆਂ ਤਾਂ ਸਿਰਫ ਗੱਲਾਂ ਹੀ ਆ ਵੀ ਅਸੀਂ ਪੜ੍ਹਾਈ ਕਰਕੇ ਤੇ ਜੋਬ ਤੇ ਲੱਗ ਜਾਣਾ। ਉਹ ਜੋਬਾਂ ਜੋਬਾਂ ਐਵੇਂ ਨਹੀਂ ਮਿਲਦੀਆਂ। ਨਾਲੇ ਮੈਂ ਤੈਨੂੰ ਸਿੱਧੀ ਸਿੱਧੀ ਗੱਲ ਦੱਸਾਂ, ਨਹੀਂ ਕੋਰਸ ਕਰਨਾ ਤੇ ਨਹੀਂ ਕਰਨਾ। ਵਿਆਹੁਣਾ ਵਾ ਤੈਨੂੰ, ਉਹ ਵਿਆਹ ਜੋਗੇ ਪੈਸੇ ਹੈਗੇ ਆ, ਵਿਆਹ ਤੇ ਲਾਉਣੇ ਆ, ਮੁੜ ਕੇ ਅਸੀਂ ਲੋਕਾਂ ਗਾੜੀ ਹੱਥ ਅੱਡਾਉਣਾ।